ਆਏ ਹਾਏ, ਆ ਬੁਖਾਰ ਜੇ ਨੇ ਨਾ ਪਤਾ ਨਹੀਂ ਅੰਤ ਹੀ ਲੈ ਲਿਆ। ਨਾ ਤਾਂ ਕਿਤੇ ਟੇਕ ਆਉਂਦੀ, ਅੱਚ ਵੀ ਜੀ ਲੱਗੀ ਪਈ ਆ। ਇਹ ਹਾਏ, ਨਾ ਪਿਆ ਜਾਂਦਾ ਨਾ ਬੈਠਾ ਜਾਂਦਾ। ਦੇਖ ਲੈ, ਆਖੇ ਪੇਕੇ ਹੋਣ, ਪੇਕਿਆਂ ਨੇ ਪੜਤਾਲ ਨਹੀਂ ਲੈਤੀ ਵੀ ਕਿਵੇਂ ਆ ਭੂਆ, ਠੀਕ ਐ, ਮਰੀ ਐ ਜਾਂ ਜਿਉਂਦੀ ਐ, ਵੀ ਪੁੱਛ ਹੀ ਲਈਏ ਭੂਆ ਨੂੰ। ਚੱਲ ਵੇ ਮਣਾ, ਮੇਰਾ ਤਾਂ ਫਿਰ ਵੀ ਮਨ ਡੋਲੇ ਖਾਂਦਾ, ਮੈਂ ਹੀ ਲਾ ਕੇ ਪੁੱਛ ਲੈਨੀ ਆ ਫੋਨ। ਆਏ ਆਏ ਹਾਏ, ਲਾਉਣੀ ਆ ਫੋਨ। ਹਾਏ, ਪਤਾ ਨਹੀਂ ਚੱਕਣਗੇ ਕਿ ਨਾ ਭੂਆ ਦਾ ਫੋਨ। ਹੈਲੋ।
ਠੀਕ ਆ, ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ। ਹੋਰ ਕਿਵੇਂ ਆ ਪੁੱਤ, ਕਿਵੇਂ ਆ ਤੇਰੀ ਮਾਂ, ਬਹੂ ਕਿਵੇਂ ਆ?
ਠੀਕ ਆ ਭੂਆ, ਤੂੰ ਦੱਸ ਆਪਦੀ ਸਿਹਤ ਕਿਵੇਂ ਆ?
ਵੇ ਪੁੱਤ ਵਾਹਵਾ ਜੀ ਆ, ਬਸ ਆ ਕਈ ਦਿਨ ਹੋ ਗਏ ਬੁਖਾਰ ਜਾ ਚੜ੍ਹਦੇ ਨੂੰ, ਆ ਖੰਘ ਜੀ ਲੱਗੀ ਪਈ ਆ ਖਾਸੀ।
ਅੱਛਾ, ਮੌਸਮ ਹੀ ਇਹੋ ਜਿਹਾ ਭੂਆ, ਬਚਾਈ ਰੱਖ, ਠੰਡ ਜ਼ਿਆਦੇ ਆ।
ਵੇ ਹੋਰ ਪੁੱਤ, ਬਚਾਅ ਤਾਂ ਬਥੇਰਾ ਰੱਖਦੀ ਆਂ, ਕਾਹਨੂੰ, ਪਰ ਉਹੀ ਗੱਲ ਭੂਆ ਨੂੰ ਤੁਸੀਂ ਤਾਂ ਦਵਾਈ ਤਾਂ ਲੈਤੀ ਆ, ਭੂਆ ਨੂੰ ਤੁਸੀਂ ਤਾਂ ਜਮਾਂ ਹੀ ਭੁੱਲ ਗਏ ਵੀ ਕਦੇ ਫੋਨ ਫਾਨ ਕਰਕੇ ਆਪ ਵੀ ਭੂਆ ਦੀ ਪੜਤਾਲ ਲੈ ਲਿਆ ਕਰੋ।
ਅੱਛਾ, ਦਵਾਈ ਬੂਟੀ ਲੈ ਲੈਣੀ ਸੀ ਕੋਈ। ਨਹੀਂ ਨਹੀਂ ਭੂਆ, ਭਲਾ ਭੁੱਲਣ ਨੂੰ ਤੂੰ ਆਪਦੀ ਆਂ, ਤੈਨੂੰ ਕਿਵੇਂ ਭੁੱਲ ਜਾਂਗੇ, ਜਾ ਤਾਂ ਤੂੰ ਲੈ।
ਹਾਂ, ਮੈਂ ਤਾਂ ਆਖਿਆ ਲੈ ਕੋਈ ਖਬਰ ਹੀ ਨਹੀਂ ਆਈ ਪੇਕਿਆਂ ਮੰਨੀਓ, ਖੈਰ ਸੁੱਖ, ਕੋਈ ਬੰਦਾ ਫੋਨ ਕਰਦਾ ਹੈ ਤੇ ਹੋਰ।
ਨਹੀਂ ਨਹੀਂ, ਕੰਮ ਹੀ ਇਹੋ ਜਿਹਾ ਭੂਆ, ਟਾਈਮ ਹੀ ਨਹੀਂ ਲੱਗਦਾ। ਕੋਈ ਨਹੀਂ, ਮਾਰਾਂਗੇ ਗੇੜਾ ਅਸੀਂ, ਘਬਰਾ ਨਾ ਤੂੰ, ਕੋਈ ਨਹੀਂ, ਦਵਾਈ ਬੂਟੀ ਲੈ।
ਹਾਂ, ਨਾ ਦਵਾਈ ਬੂਟੀ ਤਾਂ ਕੋਈ ਨਹੀਂ ਪੁੱਤ, ਲੈ ਲੂੰਗੀ ਮੈਂ। ਮੈਂ ਕਹਿੰਦੀ ਸੀ ਵਿਆਹ 'ਚ ਤਾਂ ਨਹੀਂ ਸੱਦਿਆ, ਬਹੂ ਨੂੰ ਕੇਰਾਂ ਆ ਕੇ ਮਿਲਾ ਕੇ ਲੈ ਜਾਂਦਾ, ਮੈਂ ਦੇਖ ਲੈਂਦੀ ਉਹਨੂੰ ਵੀ, ਬਹੂ ਨੂੰ ਵੀ, ਹੈਂ।
ਹਾਂ ਹਾਂ ਭੂਆ, ਸੱਦਿਆ ਬੇਬੇ ਨੂੰ ਕਿਹਾ ਤਾਂ ਸੀਗਾ ਮੈਂ ਵੀ ਕਾਰਡ, ਚੱਲ ਨਾਲੇ ਕਹਿੰਦੇ ਤੂੰ ਬਿਮਾਰ ਹੋ ਗਈ ਸੀ ਅਜੇ ਉਦੋਂ ਜ਼ਿਆਦੇ।
ਨਾ ਪੁੱਤ, ਉਦੋਂ ਤਾਂ ਮੈਂ ਠੀਕ ਹੀ ਸੀਗੀ, ਬਸ ਤੇਰੀ ਮਾਂ, ਚੱਲ ਤੇਰੀ ਮਾਂ ਦਾ ਮਨ ਨਹੀਂ ਹੋਣਾ ਫਿਰ, ਚੱਲ ਕੋਈ ਗੱਲ ਨਹੀਂ ਐ ਤਾਂ।
ਅੱਛਾ,
ਪਰ ਐਂ ਸੀਗਾ ਦੇਖ, ਜੇ ਮੇਰੇ ਕੋਲ ਹੋਰ ਗੁੰਜਾਇਸ਼ ਹੈ ਨਹੀਂ ਸੀ, ਜੇ ਮੈਂ ਘਰੋਂ ਗਰੀਬਣੀ ਆ ਦੇਖ, ਹੈਂ, ਤੇ ਉਹੀ ਗੱਲ ਸ਼ਗਨ ਤਾਂ ਦੇ ਕੇ ਹੀ ਜਾਂਦੀ ਪੁੱਤ, ਫਿਰ ਵੀ ਹੈਂ ਭੂਆ ਸੀ ਮੈਂ, ਐਂ ਖਾਲੀ ਹੱਥ ਥੋੜ੍ਹੀ ਆਉਂਦੀ ਸੀ।
ਉਹ ਕੋਈ ਨਹੀਂ ਭੂਆ, ਮਾਰਾਂਗੇ ਗੇੜਾ, ਤੂੰ ਘਬਰਾ ਨਾ, ਦਵਾਈ ਬੂਟੀ ਲੈ, ਕੋਈ ਨਹੀਂ ਬਹਿ ਕੇ ਕਰਾਂਗੇ ਗੱਲਾਂ, ਮਿਲਾ ਕੇ ਲੈ ਜਾਊਂਗਾ ਮੈਂ, ਕੋਈ ਨਹੀਂ।
ਹੋਰ ਮਿਲਾ ਕੇ ਲੈ ਜੀ ਮੇਰਾ ਪੁੱਤ, ਹੈਂ।
ਠੀਕ ਆ ਭੂਆ ਜੀ।
ਹੋਰ ਤੇ ਹੋਰ ਠੀਕ, ਹੋਰ ਠੀਕ ਹੈ?
ਹੋਰ ਠੀਕ ਆ। ਹਾਂਜੀ ਹਾਂਜੀ।
ਹਾਂ, ਕਿਵੇਂ ਇੱਕ ਕੰਮ ਸੀ ਕਾਹਲਾ ਹੀ ਬਾਹਲਾ ਸੀ ਕਿ ਫਿਰ ਮਿਲ ਕੇ ਗੱਲਾਂ ਕਰਾਂਗੇ, ਕਿਵੇਂ ਕੋਈ ਕੰਮ ਸੀ ਤੈਨੂੰ?
ਹਾਂ ਹਾਂ ਭੂਆ, ਕਰਦਾ ਮੈਂ, ਮਾੜਾ ਜਿਹਾ ਬੈਠਾ ਸੀ ਕਿਤੇ ਬਾਹਰ।
ਅੱਛਾ ਅੱਛਾ, ਚੰਗਾ ਭਾਈ, ਠੀਕ ਹੈ।
ਹਾਂਜੀ, ਚੰਗਾ।
ਦੇਖ ਲੈ ਗੱਲ ਨਾ, ਬਸ ਮਗਰੋਂ ਲਾਹੁਣ ਵਾਲੀਆਂ ਗੱਲਾਂ ਕੀਤੀਆਂ। ਐ ਨਹੀਂ ਵੀ ਕੋਈ 2 ਮਿੰਟ ਚੱਲ ਬਹੂ ਨਾਲ ਗੱਲ ਕਰਾ ਦਾਂ, ਮਾਂ ਨਾਲ ਗੱਲ ਕਰਾ ਦਾਂ, ਆਪ ਕੋਈ ਚੱਜ ਨਾਲ ਗੱਲ ਕਰ ਲਾਂ। ਬਸ ਜਿਵੇਂ ਕੋਈ ਮਗਰ ਪਿਆ ਹੁੰਦਾ, ਐਂ ਗੱਲ ਕੀਤੀ ਐ। ਚੱਲ ਭਾਈ ਮਾਂ ਬੈਠੀ ਹੋਊਗੀ, ਮਾਰਦੀ ਹੋਊ ਹੁੱਜਾਂ ਵੀ ਕੱਟ ਦੇ ਫੋਨ। ਕੀ ਪਤਾ ਭਾਈ ਕੀ ਇਹਨਾਂ ਦੀਆਂ ਗੱਲਾਂ ਬਾਤਾਂ ਕੀ ਨਾ, ਸਮਝ ਚੋਂ ਬਾਹਰ ਹੀ ਆ। ਚੱਲ ਵੇ ਮਣਾ, ਆਪ ਨੇ ਉਹੀ ਗੱਲ ਕਰਨਾ ਸਾਰਾ ਕੁਛ, ਇਹਨਾਂ ਨੇ ਕੀ ਹੈ। ਚੱਲ ਆਏ।
ਓਏ ਲੰਬੀਆਂ ਲੀਡਾਂ ਹੀ ਪਾ ਲੈਂਦਾ ਦੱਸ, ਬਾਲਾ ਭੂਆ ਦਾ ਲਾਡਲਾ।
ਤੈਨੂੰ ਕੀ ਹੋ ਗਿਆ? ਤੂੰ ਕਿਉਂ ਮਿਰਚਾਂ ਖਾਈ ਬੈਠੀ ਆਂ ਪਹਿਲਾਂ ਹੀ?
ਮਿਰਚਾਂ ਕੀ ਖਾਈ ਬੈਠੀ ਆ? ਤੈਨੂੰ ਕੋਈ ਹੋਰ ਕੰਮ ਧੰਦਾ ਹੀ ਹੈਗਾ? ਜਦੋਂ ਦੇਖੋ ਤੇਰੇ ਕੰਨ ਨੂੰ ਫੋਨ ਲੱਗਿਆ ਹੁੰਦਾ ਹੈਗਾ। ਘਰ ਦੀ ਤੈਨੂੰ ਸਾਰ ਨਹੀਂ, ਨਾ ਤੈਨੂੰ ਘਰ ਵਾਲੀ ਦੀ ਸਾਰ ਹੈ।
ਤੂੰ ਸਾਰ ਬਿਨਾਂ ਹੀ ਇੱਥੇ ਬੈਠੀ ਐ? ਹੈਂ, ਸਾਰ ਹੁਣ ਚਾਰੇ ਪਾਸੇ ਲੈਣੀ ਪੈਂਦੀ ਆ। ਉਹ ਵੀ ਆਪਦੀ ਮਾਂ ਵਰਗੀ ਆ, ਸਾਨੂੰ ਚੱਕ ਚੱਕ ਪਾਲਿਆ ਉਹਨੇ। ਫੋਨ ਆ ਗਿਆ, ਮੈਂ ਚੱਕ ਲਿਆ।
ਅੱਛਾ।
ਹਾਂ।
ਜੇ ਮਾਂ ਵਰਗੀ ਤੀ ਫਿਰ ਸੱਦ ਲੈਣਾ ਸੀ ਵਿਆਹ 'ਚ, ਆ ਜਾਂਦੀ ਅਗਲੀ। ਚੱਲ ਜੇ ਨਹੀਂ ਸੱਦਿਆ ਤੀ, ਊਂ ਆ ਜਾਂਦੀ। ਊਂ ਕਿਹੜਾ ਭੂਆ ਦੀ ਠੁੱਕਣੀ ਹੁੰਦੀ ਹੁੰਦੀ ਘਰ ਦੇ ਵਿੱਚ।
ਉਹ ਬਿਮਾਰ ਹੋ ਗਈ ਸੀ ਉਦੋਂ ਉਹ। ਬੇਬੇ ਨੇ ਮੈਨੂੰ ਦੱਸਿਆ ਤਾਂ ਸੀ, ਕਹਿੰਦੀ ਵੀ ਜ਼ਿਆਦਾ ਡਾਊਨ ਆ ਤਾਂ।
ਕਾਹਨੂੰ ਹੋ ਗਈ ਤੀ ਬਿਮਾਰ? ਤੁਸੀਂ ਕਾਰਡ ਨਹੀਂ ਦੇ ਕੇ ਆਏ ਅਗਲੀ ਨੂੰ, ਤਾਂ ਨਹੀਂ ਆਈ।
ਲੈ ਬੇਬੇ ਗਈ ਸੀ ਦੇਣ, ਤੈਨੂੰ ਕੀ ਪਤਾ? ਤੂੰ ਨਾ ਐ ਬਲੱਡ ਨਾ ਵਧਾਇਆ ਕਰ ਆਪਦਾ।
ਹੁਣ ਕਾਹਦੇ ਉਹਨੂੰ ਰੀਸਾਂ ਲਾਉਣ ਲੱਗ ਰਿਹਾ ਸੀਗਾ ਵੀ ਮੈਂ ਆ ਕੇ ਜਾਊਂਗਾ ਫਲਾਨਾ। ਮੈਂ ਹੁਣ ਜਾਂਦੀ ਹੈਗੀ, ਮੈਂ ਤੈਨੂੰ ਦੱਸਤਾ।
ਓਏ ਲੋਹੜੀ ਆਉਂਦੀ ਆ ਹੁਣ, ਤਿੱਥ ਤਿਉਹਾਰ ਨੂੰ ਭੈਣ ਕੋਲੇ ਤੇ ਭੂਆ ਕੋਲੇ ਜਾਂਦੇ ਤਾਂ ਹੁੰਦੇ ਆ। ਪਹਿਲਾਂ ਤਾਂ ਬਾਪੂ ਹੁੰਦਾ ਸੀ, ਉਹ ਵਗ ਜਾਂਦੇ ਸੀ, ਹੁਣ ਸਾਰੇ ਫਰਜ਼ ਮੈਂ ਹੀ ਪੂਰੇ ਕਰੂੰ।
ਉਹ ਬੁੜੀ ਹੋ ਰਹੀ ਆ ਹੁਣ ਉਹ, ਹੁਣ ਕਾਹਦੇ ਹਥਿਆਰ ਰਹਿ ਗਏ? ਸਾਰੀ ਜ਼ਿੰਦਗੀ ਲਟਾਉਂਦੀ ਰਹੇ ਉਹਨੂੰ।
ਕਿ ਬੁੜੀ ਹੋਈ ਪਈ ਆ। ਉਹ ਜਿਹੜੀ ਧੀ ਹੁੰਦੀ ਆ ਨਾ, ਉਹ ਮਰ ਕੇ ਹੀ ਪੇਕਿਆਂ ਦਾ ਕੱਫਣ ਉਡੀਕਦੀ ਹੁੰਦੀ ਆ ਵੀ ਇਹ ਮੇਰੇ ਤੇ ਪਾ ਕੇ ਜਾਣਗੇ ਕਮਲਗੇ।
ਮੈਨੂੰ ਤਾਂ ਐ ਨਹੀਂ ਸਮਝ ਆਉਂਦਾ ਵੀ ਐਡੀ ਛੇਤੀ ਭੂਆ ਦਾ ਹੇਜ ਕਿਵੇਂ ਮਾਰਨ ਲੱਗ ਗਿਆ। ਜੇ ਇੰਨਾ ਹੀ ਹੇਜ ਆਉਂਦਾ ਤੀ ਉਦੋਂ ਸੱਦਦੇ ਜਦੋਂ ਟਾਈਮ ਤੀ ਅਗਲੀ ਦਾ। ਹੁਣ ਤੁਹਾਨੂੰ ਭੂਆ ਭੂਆ ਹੋ ਰਹੀ ਹੈਗੀ।
ਉਹ ਚੱਲ ਤੂੰ ਤਾਂ ਉਹੀ ਮਾਰੀ ਜਾਂਦੀ ਆ, ਕੀ ਤੇਰੇ ਨਾਲ ਕੋਈ ਮੱਥਾ ਮਾਰੇ।
ਮੈਂ ਨਹੀਂ ਦੇਖ ਜਾਂਦੀ ਹੈਗੀ, ਤੂੰ ਜਾਣਾ ਬੇਸ਼ੱਕ ਜਾ, ਜਾ ਜਾ ਕੇ ਸੰਧਾਰਾ ਦੇ ਆ, ਮੇਰੇ ਕੋਲ ਤੀਆਂ ਵਾਲਾ ਦੇ ਆ, ਮੇਰੇ ਕੋਲ ਲੋਹੜੀ ਵਾਲਾ ਦੇ ਆ।
ਓਏ ਤਿੱਥ ਤਿਉਹਾਰ ਤੇ ਤਾਂ ਜਾਣਾ ਹੀ ਪਊਗਾ। ਹੁਣ ਵਿਆਹ ਦਾ ਤਾਂ ਆਪਾਂ, ਬੇਬੇ ਤਾਂ ਕਹਿੰਦੀ ਹੈ ਕਿ ਕਾਰਡ ਦਿੱਤਾ, ਉਹ ਕਹਿੰਦੀ ਹੈ ਕਿ ਮੈਨੂੰ ਸੱਦਿਆ ਨਹੀਂ। ਹੁਣ ਕੀ ਪਤਾ ਮੈਨੂੰ ਭੂਆ ਜਾਣ ਕੇ ਕਿਸੇ ਗੱਲ ਤੋਂ ਗੁੱਸੇ ਹੋ ਗਈ ਹੋਵੇ, ਪਤਾ ਤਾਂ ਕੋਲੇ ਜਾ ਕੇ ਹੀ ਲੱਗੂ।
ਜਾਣ ਕੇ ਨਹੀਂ ਆਈ ਅਗਲੀ, ਜੇ ਆਉਣਾ ਹੁੰਦਾ ਆਪਦੇ ਆਪ ਵੀ ਆ ਸਕਦੀ ਤੀ। ਉਹਨੂੰ ਐ ਤੇ ਵੀ ਦੇਣਾ ਲੈਣਾ ਪਊਗਾ ਹੈ, ਭਤੀਜੇ ਦਾ ਵਿਆਹ ਹੈਗਾ, ਨੂੰਹ ਨੂੰ ਗਾਹਾਂ ਪੋਸ਼ਾਕਾਂ ਲਾਉਣੀਆਂ ਪੈਣਗੀਆਂ, ਕੁਛ ਪਾਉਣਾ ਪਊਗਾ ਟੂਮ ਛੱਲਾ, ਤਾਂ ਨਹੀਂ ਆਈ ਅਗਲੀ।
ਚੱਲ ਕੋਈ ਨਾ, ਹੈਂ ਉਹ ਕਹਿੰਦੇ ਹੁੰਦੇ ਆ ਵੀ ਚੰਗਾ ਵਕਤ ਨਹੀਂ ਰਿਹਾ ਤਾਂ ਮਾੜਾ ਵੀ ਨਹੀਂ ਰਹਿੰਦਾ ਹੁੰਦਾ। ਜੇ ਪਹਿਲਾਂ ਤਕੜੇ ਸੀ ਉਹ ਰਹੇ ਨਹੀਂ, ਹੁਣ ਮਾੜੇ ਵੀ ਨਹੀਂ ਰਹਿੰਦੇ। ਰੱਬ ਨੇ ਕੀ ਪਤਾ ਕਦੋਂ ਬਾਂਹ ਫੜ ਲਏ ਕਿਸੇ ਦੀ, ਐਂ ਨਹੀਂ ਕਰੀ ਜਾਂਦਾ। ਗਰੀਬ ਅਮੀਰ ਤਾਂ ਰੱਬ ਦੀਆਂ ਦੇਣਾਂ।
ਮੈਂ ਕਿਹਾ ਤੀ ਗਰੀਬ ਹੋ ਜਾ ਉਹਨੂੰ ਕਿ ਮੈਂ ਵਿਆਹਿਆ ਤੀ, ਮੈਂ ਵਿਚੋਲਣ ਤੀ ਉਹਦੀ।
ਉਹ ਚੱਲ ਤੂੰ ਰਹਿਣ ਦੇ, ਤੂੰ ਆਪਦਾ ਜਿਹੜਾ ਕੰਮ ਆ ਉਹ ਕਰ ਲਾ, ਤੈਨੂੰ ਦੱਸੂਗਾ। ਤਿਆਰ ਹੋ ਜੀਂ, ਚੱਲ ਵੜਾਂਗੇ। ਮੈਂ ਬੇਬੇ ਨਾਲ ਗੱਲ ਕਰ ਲਾਂ ਮਾੜੀ।
ਮਾੜਾ ਮੋਟਾ ਕੰਮ ਧੰਦੇ ਨੂੰ ਵੀ ਹੱਥ ਪਾ ਲਿਆ ਕਰ, ਆ ਫੋਨ ਤੇ ਲੱਗਾ ਰਹਿਣਾ ਭੂਆ ਨਾਲ ਹੀ ਸਾਰਾ ਦਿਨ ਗੁਰਮਤਾਂ ਕਰਨ।
ਕੰਮ ਜਿਹੜਾ ਹੁਣ ਖੇਤੀਬਾੜੀ ਦਾ ਉਹ ਮੈਂ ਕਰ ਲੈਣਾਗਾ, ਹੁਣ ਚੁੱਲ੍ਹੇ ਚੌਂਕੇ ਦਾ ਫਿਰ ਤੈਨੂੰ ਕਾਹਦੇ ਖਾਤਰ ਲੈ ਕੇ ਆਇਆ?
ਤੈਨੂੰ ਚੁੱਲ੍ਹੇ ਚੌਂਕਾ ਥੋੜੀ ਕਰਨ ਨੂੰ ਕਹਿਨੀ ਆ, ਪੀਣਾ ਪਿਆ ਧਰਿਆ ਜਾ ਕੇ।
ਧਰ ਦਿੰਨਾ, ਕੋਈ ਨਹੀਂ, ਬੇਬੇ ਕੋਲੇ ਜਾ ਕੇ ਆਉਣਾ ਮਾੜਾ ਜਿਹਾ। ਐਵੇਂ ਨਾ ਨਾਲੇ ਬੋਲਿਆ ਕਰ, ਸੋਹਣੀਆਂ ਨਹੀਂ ਲੱਗਦੀਆਂ ਉਹਦੀਆਂ ਨੂੰਹਾਂ ਧੀਆਂ ਰੌਲਾ ਪਾਉਂਦੀਆਂ।
ਮੈਂ ਤਾਂ ਆਪੇ ਨਹੀਂ ਸੋਹਣੀ ਲੱਗਦੀ।
ਦੱਸ, ਨਵੇਂ ਤੋਂ ਨਵਾਂ ਖਰਚਾ। ਹੁਣ ਭੂਆ ਕੋਲੇ ਜਾਊਗਾ, ਉੱਥੇ ਐ ਨਹੀਂ ਪਤਾ ਹੈਗਾ ਕਿੰਨਾ ਸ਼ਗਨ ਦੇਊਗਾ, ਕਿੰਨੇ ਦੇ ਇਹ ਬਿਸਕੁਟ ਮਠਾਈਆਂ ਲੈ ਕੇ ਜਾਊਗਾ ਉਰੋਂ।
ਬੇਬੇ।
ਕੀ ਹੋ ਗਿਆ ਹੁਣ ਤੈਨੂੰ?
ਬਾਹਰ ਅਸੀਂ ਇੰਨੀਆਂ ਗੱਲਾਂ ਕਰੀ ਜਾਂਦੇ ਉੱਚੀ ਉੱਚੀ, ਤੈਨੂੰ ਪਤਾ ਨਹੀਂ ਲੱਗਾ?
ਮੈਂ ਤਾਂ ਭਾਈ ਦਵਾਈ ਖਾ ਕੇ ਬਿੰਦਕ ਪੈ ਗਈ, ਮੇਰੇ ਤਾਂ ਮਸਾਂ ਮਾੜਾ ਜਿਹਾ ਸਿਰ ਟਿਕਿਆ। ਕੀ ਕੰਮ ਪੈ ਗਿਆ ਹੁਣ ਤੈਨੂੰ?
ਕੰਮ ਤਾਂ ਕੀ ਪੈ ਗਿਆ, ਮੈਂ ਐਂ ਕਹਿਣਾ, ਮੈਂ ਤਾਂ ਮੰਨ ਕੇ ਜਿੱਦੇ ਦੀ ਮੇਰੀ ਸੁਰਤ ਸੰਭਲੀ ਆ, ਪਈ ਦੀ ਪਈ, ਤੂੰ ਪੈ ਕੇ ਨਹੀਂ ਅੱਕਦੀ ਹੈ ਨਾ।
ਫਿਰ ਹੁਣ ਹੋਰ ਕੀ ਕਰਾਂ?
ਹੋਰ ਕੀ ਕਰਾਂ, ਕੋਈ ਮਾੜਾ ਮੋਟਾ ਐਂ ਤਾਂ ਕਰਾ ਦਿਆ ਕਰ ਕੰਮ ਉਹਦੇ ਨਾਲ, ਮੁੜ ਕੇ ਮੂਹਰੇ ਬੋਲਣ ਲੱਗ ਜੂ, ਝਾਕੇਂਗੀ।
ਕੰਮ ਮੈਂ ਜਿੰਨਾ ਕੁ ਹੋਇਆ ਮੈਥੋਂ ਕਰਾ ਕੇ ਪਈ ਆ, ਉਹ ਨਹੀਂ ਬੋਲਣ ਲੱਗਦੀ ਮੂਹਰੇ, ਤੂੰ ਭਾਵੇਂ ਲਾ ਦੇ ਭਾਈ ਉਹਨੂੰ ਕਹਿ ਕੇ।
ਮੇਰੇ ਤਾਂ ਲੱਗ ਗਈ ਮੂਹਰੇ ਬੋਲਣ ਉਹ।
ਕਿਉਂ, ਤੇਰੇ ਮੂਹਰੇ ਕਿਵੇਂ ਲੱਗ ਗਈ ਬੋਲਣ?
ਤੇ ਹੋਰ ਉਹਦੇ ਕੋਲੇ ਰਹੇ ਤਾਂ ਤੂੰ ਪਤਾ ਲੱਗੇ ਤੈਨੂੰ ਵੀ ਕਰਦੀ ਕੀ ਆ, ਕਿਵੇਂ ਆ। ਭੂਆ ਦਾ ਫੋਨ ਆਇਆ ਸੀ।
ਅੱਛਾ, ਕੀ ਕਹਿੰਦੀ ਸੀ?
ਕਹਿਣਾ ਕੀ ਉਹਨੇ, ਉਹ ਕਹਿੰਦੀ ਆ ਜਾਓ ਮੇਰੇ ਕੋਲੇ, ਮੇਰਾ ਚਿੱਤ ਨਹੀਂ ਠੀਕ, ਮੈਨੂੰ ਮਿਲ ਜਾਓ। ਤੇ ਕਹਿੰਦੀ ਵਿਆਹ ਤੇ ਤੁਸੀਂ ਮੈਨੂੰ ਸੱਦਿਆ ਨਹੀਂ। ਮੈਂ ਕਿਹਾ ਬੇਬੇ ਨੇ ਕਿਹਾ ਤਾਂ ਹੈ ਮੈਨੂੰ ਵੀ ਕਾਰਡ ਫੜਾ ਕੇ ਆਈ ਆ। ਬੇਬੇ ਤੂੰ ਫੜਾ ਕੇ ਆਈ ਆ ਕਿ ਨਹੀਂ?
ਕਾਰਡ ਤਾਂ ਪੁੱਤ ਲਾਗੀ ਭੇਜਿਆ ਸੀ ਆਪਾਂ।
ਹਾਂ।
ਲਾਗੀ ਫੜਾ ਕੇ ਆਇਆ, ਮੈਂ ਕਿੱਥੋਂ, ਮੈਂ ਤਾਂ ਕੱਲਾ ਤੇਰੇ ਨਾਨਕੀ ਦੇ ਕੇ ਆਈ ਸੀ ਗੰਢ।
ਉਹ ਬੇਬੇ, ਜਦੋਂ ਪੇਕੀ ਗੰਢ ਦੇ ਆਈ ਸੀ ਤੂੰ, ਤੇ ਰਾਹ 'ਚ ਤਾਂ ਭੂਆ ਆਉਂਦੀ ਆ, ਉਹਨੂੰ ਫਿਰ ਫੜਾ ਆਉਂਦੀ ਕਾਰਡ, ਫਿਰ ਕੀ ਹੋ ਜਾਂਦਾ?
ਇੰਨਾ ਟਾਈਮ ਕਿੱਥੇ ਸੀ, 10 ਦਿਨਾਂ ਤਾਂ ਵਿਆਹ ਨਿਕਲਿਆ ਸੀ, ਹੈ ਵੀ ਮੈਂ ਲੈ ਕੇ ਰਿਸ਼ਤੇਦਾਰਾਂ 'ਚ ਕਾਰਡ ਵੰਡਦੀ ਫਿਰਾਂ। ਜਦੋਂ ਲਾਗੀ ਭੇਜਤਾ, ਹੋਰ ਇਹਦੂ ਉੱਤੇ ਕੀ ਸੀ, ਆ ਜਾਂਦੀ, ਆਪਾਂ ਕੀ ਮੋੜਿਆ ਉਹਨੂੰ ਆਈ ਨੂੰ।
ਪਹਿਲਾਂ ਤਾਂ ਕਦੇ ਉਹਨੇ ਐਂ ਕੀਤਾ ਨਹੀਂ ਬੇਬੇ, ਹੈਂ? ਉਹਦਾ ਸੁੱਖ ਮੰਗਦੀ ਆ ਕਿੰਨੀ ਆਪਣੀ, ਤੂੰ ਦੇਖ ਲੈ, ਹੈਂ, ਚਾਅ ਚੜ੍ਹ ਜਾਂਦਾ ਉਹਨੂੰ ਤਾਂ।
ਸੁੱਖਾਂ ਸਾਖਾਂ ਤਾਂ ਐਵੇਂ ਮੰਗਦੀਆਂ ਨੇ, ਜਦੋਂ ਖੁਸ਼ੀ ਆਉਂਦੀ ਹੈ ਨਾ ਉਦੋਂ ਪਤਾ ਲੱਗਦਾ ਵੀ ਕੌਣ ਰਾਜੀ ਹੈ ਤੇ ਕੌਣ ਦੁਖੀ ਹੈ ਕਿਸੇ ਤੇ।
ਹਾਂ। ਮੈਂ ਤਾਂ ਤੈਨੂੰ ਐਂ ਕਹਿਣਾ, ਜਿਹੜਾ ਕੁਛ ਹੋ ਗਿਆ ਹਵਾ ਗਿਆ, ਇਹ ਤਾਂ ਗੱਲਾਂ ਚੱਲੀ ਜਾਂਦੀਆਂ, ਦੁਨੀਆਦਾਰੀ ਆ, ਹੈਂ। ਨਹੀਂ ਆਈ ਤਾਂ ਚੱਲ ਆਪਣੇ ਤੋਂ ਵੱਡੀ ਆ, ਆਪਾਂ ਗਲਤੀ ਮੰਨ ਲੈਂਦੇ ਆ। ਤੇ ਇੱਕ ਵਾਰੀ ਮਿਲ ਆਉਣੇ ਉਹਨੂੰ, ਬਿਮਾਰ ਜਿਹੀ ਲੱਗਦੀ ਆ, ਖਾਊਂ ਖਾਊਂ ਜੇ ਕਰਦੀ ਆ।
ਦੇਖ ਭਾਈ, ਮੈਂ ਤਾਂ ਨਾ ਜਾਵਾਂ, ਨਾ ਜਾਵਾਂ ਅੱਜ ਤੇ ਨਾ ਜਾਵਾਂ ਕੱਲ੍ਹ, ਠੀਕ ਹੈ ਨਾ? ਤੂੰ ਵਰਤਣਾ ਆਪਦਾ ਜਾ ਵੜਾ, ਜੇ ਤੈਨੂੰ ਜ਼ਿਆਦਾ ਹੇਜ ਆਉਂਦਾ, ਭੂਆ ਦੇ ਇੱਕ ਫੋਨ ਕਰੇ ਤੇ ਤੂੰ ਭੂਆ ਦਾ ਬਣ ਗਿਆ, ਤਾਂ ਵਗ ਜਾ ਫਿਰ।
ਉਹ ਮੈਂ ਤਾਂ ਐਂ ਕਹਿਣਾਗਾ ਵੀ ਤੂੰ ਵੀ ਨਾਲ ਚੱਲ ਵੜਦੀ।
ਮੈਂ ਕੀ ਲੈਣ ਜਾਣਾ ਜਦੋਂ ਮੇਰੇ ਪੁੱਤ ਦੇ ਵਿਆਹ ਤੇ ਨਹੀਂ ਆਈ।
ਉਹ ਕੋਈ ਨਾ, ਫਿਰ ਕੀ ਹੋ ਗਿਆ, ਵਿਆਹ ਤੇ ਨਹੀਂ ਆਈ, ਕੀ ਪਤਾ ਸਿਹਤ ਹੀ ਨਾ ਠੀਕ ਹੋਵੇ ਉਹਦੀ, ਆਪਾਂ ਨੂੰ ਜਦੋਂ ਪਤਾ ਹੀ ਨਹੀਂ ਘਟਨਾ ਕੀ ਵਾਪਰੀ ਆ।
ਐਡੀ ਕਿਹੜਾ ਗੋਲੀ ਚੱਲੀ ਸੀ ਸਿਹਤ ਨੂੰ, ਸਿਹਤਾਂ ਤਾਂ ਹੁਣ ਹਰੇਕ ਦੀਆਂ ਹੀ ਇਹੋ ਜਿਹੀਆਂ, ਮੈਂ ਵੀ ਦਵਾਈਆਂ ਖਾਈ ਜਾਂਦੀ ਐ ਨਾ। ਐਡਾ ਜਾ ਕੇ ਲਿਆਉਂਦੇ ਉਹਨੂੰ, ਕੋਈ ਮੇਮ ਲੱਗੀ ਆ ਉਹ।
ਉਹ ਕੋਈ ਨਾ, ਤੁਸੀਂ ਦੇਖ ਲੈ ਕੋਈ ਬੰਦਾ ਲੜਦਾ ਦੇਖਿਆ ਆਪਸ 'ਚ ਤੁਸੀਂ? ਬੁੜੀਆਂ ਦਾ ਵੈਰ ਹਰੇਕ ਘਰੋਂ ਨਹੀਂ ਜਾਂਦਾ, ਹੈਂ?
ਨਾ ਭਾਈ, ਮੈਂ ਤਾਂ ਨਹੀਂ ਜਾਂਦੀ, ਮੈਂ ਬਥੇਰਾ ਉਹਦਾ ਭੱਤਾ ਢੋਇਆ ਉਹਦੇ ਘਰ ਦਾ। ਹੁਣ ਆਪਦਾ ਮਰੇ ਜੀਵੇ ਕੁਛ ਹੋਵੇ, ਮੈਨੂੰ ਨਹੀਂ ਲੋੜ, ਰਹਿਣ ਦੇ ਉੱਥੇ ਹੀ ਉਹਨੂੰ।
ਚੱਲ ਦੇਖ ਲੈ ਫਿਰ, ਕੋਈ ਨਹੀਂ, ਜਿਵੇਂ ਤੈਨੂੰ ਲੋਟ ਲੱਗਦਾ, ਹੈਂ? ਕਰ ਲਾਂ ਕੋਈ ਕੰਮ ਮੈਂ ਤਾਂ ਆਪਦਾ।
ਹਾਂ, ਕਰ ਲਾ। ਵੇਖ ਲਾ, ਇੱਕ ਫੋਨ ਕਰਕੇ ਮੁੰਡੇ ਨੂੰ ਮਗਰ ਲਾ ਲਿਆ, ਨਾਲੇ ਅੱਗੇ ਸ਼ਿਕਾਇਤਾਂ ਲਾਉਂਦੀ ਆ ਕਿ ਮੈਨੂੰ ਕੋਈ ਭੇਜਿਆ ਨਹੀਂ ਸੁਨੇਹਾ। ਜਦੋਂ ਲਾਗੀ ਕਾਰਡ ਫੜਾ ਗਿਆ, ਹੋਰ ਤੈਨੂੰ ਦੱਸ ਅਸੀਂ ਕਿ ਆਪ ਸੱਦ ਗਏ। ਆਉਣਾ ਆ ਜੇ, ਨਹੀਂ ਆਉਣਾ ਨਾ, ਢੂਆ ਮਾਰਦੀ ਆ ਮੈਂ ਤੇਰੇ ਵਰਤ ਵਰਤੇਵੇ ਦਾ। ਦਫਾ ਹੋ।
ਹੁਣ ਕਾਹਦੇ ਪਿੱਛੇ ਬੋਲੀ ਜਾਂਦੇ ਆ, ਕਿਵੇਂ ਘਸਮਾਨ ਪੱਟੀ ਜਾਂਦੇ ਆ? ਐ ਨਹੀਂ ਵੇਂਹਦੇ ਵੀ ਇੱਕ ਤਾਂ ਘਰ ਉੱਚਾ ਸਾਡਾ, ਬਾਜ ਦੂਰ ਤੱਕ ਜਾਂਦੀ ਆ। ਗਗਨ ਓਏ, ਓ ਗਗਨ,
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ।
ਕਿੱਥੇ ਆ ਗਗਨ?
ਉਹ ਮਤਲਬ ਅੰਦਰ ਹੀ ਹੋਣਗੇ।
ਮਾਰੀ ਬਾਜ ਮਾੜੀ ਜੀ ਭਾਬੀ ਨੂੰ।
ਬਹਿ ਤੁਸੀਂ, ਬੁਲਾਓ ਜੀ। ਸੁਣਿਓ।
ਹਾਂਜੀ।
ਕਮਾਲ ਹੋਈ ਵੀ ਇਹਨਾਂ ਦਾ ਕਿਹੜਾ ਪਤਾ ਲੱਗਦਾ।
ਵੀਰਾ ਆਇਆ।
ਚਾਹ ਲਿਆ ਦੇ। ਹਾਂ ਬਾਈ।
ਕੀ ਹੋ ਗਿਆ? ਕਾਹਦਾ ਰੌਲਾ ਜਿਹਾ ਪਾਈ ਜਾਂਦੇ ਹੋ?
ਨਾ, ਰੌਲਾ ਤਾਂ ਕੋਈ ਨਹੀਂ ਪਾਇਆ।
ਨਾ ਮੈਂ ਤਾਂ ਹੁਣ ਆਇਆ ਸੀਗਾ ਬਾਹਰੋਂ, ਤੇਰੀ ਭਾਬੀ ਕਹਿੰਦੀ ਹੈ ਕਿ ਜਿੱਦੀ ਜਾਂਦੇ ਆ, ਕਿ ਪਤਾ ਨਹੀਂ ਕੀ ਬੋਲੀ ਜੇ ਜਾਂਦੇ ਆ, ਅੱਗੇ ਜਾ ਪਤਾ ਕਰਕੇ ਆ।
ਹਾਂ, ਉਹ ਨਹੀਂ ਨਹੀਂ, ਜਿਹਦੀ ਨਹੀਂ ਜਾਂਦੇ ਸੀ ਅਸੀਂ। ਉਹਦਾ ਭੂਆ ਦਾ ਫੋਨ ਆਇਆ ਸੀ, ਉਹ ਕਹਿੰਦੀ ਮੇਰੀ ਸਿਹਤ ਨਹੀਂ ਠੀਕ ਹੈਗੀ ਤੇ ਕਹਿੰਦੀ ਆ ਜਾਓ ਮੈਨੂੰ ਮਿਲ ਜਾਓ। ਇਹਨੂੰ ਮੈਂ ਕਿਹਾ ਆਪਾਂ ਚੱਲੇ ਆਵਾਂਗੇ ਲੋਹੜੀ ਤੇ, ਨਾਲੇ ਤੂੰ ਮਿਲਿਆ ਹੀ।
ਸਾਨੂੰ ਤਾਂ ਦੱਸਿਆ ਨਹੀਂ ਭੂਆ ਨੇ ਯਾਰ, ਫੋਨ ਰਾਤ ਵੀ ਕਰਿਆ ਸੀ ਇਸ ਤਾਂ।
ਹਲੋ ਬਈ।
ਪਤਾ ਨਹੀਂ ਵਿੱਚ ਖੰਗੀ ਜੇ ਵੀ ਜਾਂਦੀ ਸੀ ਯਾਰ, ਕੀ ਪਤਾ ਵੀ ਉਹ ਵੀ ਬੁੜੀਆਂ ਲੁਕੋ ਲੈਂਦੀਆਂ ਹੁੰਦੀਆਂ ਵੀ ਐਵੇਂ ਸੰਸਾ ਕਰੀ ਜਾਣਗੇ।
ਮੈਂ ਦੱਸਦੀ ਆ ਬਾਈ ਗੱਲ ਕੀ ਹੈ। ਹੁਣ ਦੇਖੋ, ਆਪਾਂ ਨੇ ਵਿਆਹ 'ਚ ਨਹੀਂ ਸੱਦਿਆ, ਪਤਾ ਨਹੀਂ ਸੱਦਿਆ ਨਹੀਂ, ਪਤਾ ਨਹੀਂ ਸੱਦਿਆ ਸੀ ਵੀ ਆਈ ਨਹੀਂ ਹੈਗੀ ਉਹ। ਉਹ ਤਾਂ ਆਪਦੀ ਗਰੀਬੀ ਲੁਕਾਉਂਦੀ ਆ ਬਾਈ। ਹੁਣ ਸੰਧਾਰਾ ਆ ਗਿਆ, ਲੋਹੜੀ ਆ ਗਈ, ਫੋਨ ਕਰਤਾ ਮੂੰਹ ਚੱਕ ਕੇ।
ਉਹ ਭਾਈ ਮੇਰੀ ਗੱਲ ਸੁਣ, ਠੀਕ ਆ? ਤੂੰ ਆ ਛੋਟੀ, ਤੂੰ ਹਜੇ ਆਈ ਆ ਹੁਣ ਨਵੀਂ ਨਵੀਂ, ਤੈਨੂੰ ਗੱਲਾਂ ਦਾ ਨਹੀਂ ਪਤਾ, ਠੀਕ ਆ ਨਾ? ਤੈਨੂੰ ਕੀ ਲੱਗਦਾ ਵੀ ਇਹ ਆਪਣੇ ਕੋਲੇ ਸਾਰਾ ਕੁਛ ਆ ਤੇ ਭੂਆ ਗਰੀਬ ਸੀ?
ਦੇਖਦਾ ਹੀ ਹੈ ਬਾਈ, ਪਤਾ ਹੀ ਆ ਉਹ ਤਾਂ ਵੀ ਗਰੀਬ ਸੀ ਉਹ।
ਇਹਨੇ ਕਿੱਥੇ ਦੇਖ ਲਿਆ, ਮੈਂ ਮਾਰੀ ਜਾਂਦੀ ਹੈ।
ਮੇਰੀ ਗੱਲ ਸੁਣ, ਜਿੰਨਾ ਚਿਰ ਅੱਖੀ ਨਾ ਦੇਖਿਆ ਹੋਵੇ ਨਾ ਤੇ ਕੰਨੀ ਨਾ ਸੁਣਿਆ ਹੋਵੇ, ਪੂਰੀ ਗੱਲ ਨਾ ਪਤਾ ਹੋਵੇ, ਉਨਾ ਚਿਰ ਨਹੀਂ ਫੈਸਲੇ ਲਈਦੇ ਹੁੰਦੇ ਹੈ। ਭੂਆ ਕੋਈ ਪਹਿਲੇ ਦਿਨੋਂ ਗਰੀਬ ਨਹੀਂ ਸੀ। ਇਹਦੇ ਬੰਨੀ ਕੀ ਵੇਖਦੀ ਆ? ਇਹਨੂੰ ਤਾਂ ਆਪ ਅੱਧੀਆਂ ਗੱਲਾਂ ਦਾ ਪਤਾ ਹੈ। ਉਸੇ ਭੂਆ ਨਾਲ ਅਸੀਂ ਵਰਤਦੇ ਆ ਤੇ ਸੋਡਾ ਕੋਈ ਜਾ ਕੇ ਨਹੀਂ ਖੜਦਾ। ਆਪਦੀ ਸੱਸ ਨੂੰ ਪੁੱਛੀ ਵੀ ਕੀ ਗੱਲਾਂ ਨੇ।
ਸੱਸ ਨੂੰ ਪੁੱਛਾਂ? ਮਤਲਬ ਮੰਮੀ ਨੇ ਸਾਨੂੰ ਝੂਠ ਬੋਲਿਆ?
ਮੈਨੂੰ ਤਾਂ ਪਤਾ ਨਹੀਂ ਵੀ ਕੀ ਤੁਹਾਡੀ ਮਾਂ ਤੁਹਾਨੂੰ ਕਹਿੰਦੀ ਆ, ਕੀ ਨਹੀਂ ਕਹਿੰਦੀ, ਪਰ ਤੁਹਾਡੀ ਮਾੜੀ ਗੱਲ ਆ, ਠੀਕ ਆ? ਪਹਿਲਾਂ ਤਾਂ ਤੁਸੀਂ ਭੂਆ ਨੂੰ ਪਿੱਛੇ ਕਰਤਾ ਵਿਆਹ ਚੋਂ।
ਪਿੱਛੇ ਕਿਉਂ ਰੱਖਿਆ ਬਾਈ? ਬੇਬੇ ਨੇ ਸਾਨੂੰ ਸਾਰਾ ਕੁਝ ਦੱਸਿਆ ਹੈਗਾ ਵੀ ਬੁਲਾਈ ਸੀਗੀ, ਆਈ ਨਹੀਂ ਹੈਗੀ ਜਾਣ ਕੇ। ਉਹਨੂੰ ਪਤਾ ਸੀ ਕਿ ਉੱਥੇ ਦੇਣਾ ਲੈਣਾ ਪਊਗਾ, ਤਾਂ ਅਗਲੀ ਪੈਰ ਪਿੱਛੇ ਖਿੱਚ ਗਈ।
ਮੇਰੀ ਗੱਲ ਸੁਣ ਭਾਈ, ਭੂਆ ਨੇ ਕਦੇ ਕੁਛ ਨਹੀਂ ਲੁਕੋਇਆ, ਭਾਵੇਂ ਉਹਦੇ ਕੋਲੇ ਕੁਛ ਹੋਵੇ ਨਾ ਹੋਵੇ, ਪਰ ਕਦੇ ਉਹਦੇ ਘਰੇ ਗਿਆ ਬੰਦਾ ਖਾਲੀ ਨਹੀਂ ਮੁੜ ਕੇ ਆਇਆ, ਠੀਕ ਆ? ਮੈਂ ਤੁਹਾਨੂੰ ਐਂ ਕਹਿਣਾ, ਤੁਸੀਂ ਕਈਆਂ ਸੁਣੀਆਂ ਤੇ ਨਾ ਯਕੀਨ ਕਰੋ। ਇਹ ਤਾਂ ਆਪਦੀ ਮਾਂ ਦੇ ਮਗਰ ਲੱਗਦਾ ਹੀ ਸੀ, ਠੀਕ ਆ? ਤੂੰ ਤਾਂ ਮਾੜੀ ਮੋਟੀ ਅਕਲ ਨੂੰ ਹੱਥ ਮਾਰ। ਤੂੰ ਇੱਕ ਵਾਰੀ ਐਂ ਕਰ, ਆਪਦੀ ਸੱਸ ਨੂੰ ਬਿਨਾਂ ਦੱਸੇ ਨਾ ਤੁਸੀਂ ਦੋਨੇ ਜਣੇ ਜਾਓ ਤੇ ਭੂਆ ਨੂੰ ਮਿਲ ਕੇ ਆਓ।
ਠੀਕ ਹੈ ਬਾਈ, ਜੇ ਤੂੰ ਕਹਿ ਰਿਹਾਗਾ ਤਾਂ ਇੱਕ ਵਾਰ ਤਾਂ ਮੈਂ ਜਾ ਕੇ ਦੇਖੂੰਗੀ।
ਨਾਲੇ ਤੈਨੂੰ ਪਤਾ ਲੱਗ ਜੂਗਾ ਵੀ ਕੌਣ ਸੱਚਾ ਤੇ ਕੌਣ ਝੂਠਾ। ਆ ਪੀ ਲਿਓ ਚਾਹ ਆਪਦੀ, ਠੀਕ ਆ? ਮਾੜੀ ਗੌਰ ਕਰ ਲਿਓ ਮੇਰੀ ਕਹੀ ਗੱਲ ਤੇ।
ਬਹਿ ਜਾ। ਕੰਮ ਕੀ ਆਇਆ ਸੀ? ਉਹ ਤਾਂ ਕੰਮ ਤਾਂ ਪੁੱਛਿਆ ਹੀ ਨਹੀਂ ਆਪਾਂ ਨੇ, ਦੱਸਿਆ ਉਹਨੇ ਹੈ।
ਤੈਨੂੰ ਕੀ ਹੋ ਗਿਆ ਹੁਣ?
ਇਹਦਾ ਮਤਲਬ ਮੰਮੀ ਨੇ ਜੋ ਆਪਾਂ ਨੂੰ ਕਿਹਾ ਉਹ ਝੂਠ ਹੈ।
ਆਪਾਂ ਨੂੰ ਹੁਣ ਕੀ ਪਤਾ ਝੂਠ ਆ ਕਿ ਨਹੀਂ, ਉਹਦਾ ਕੋਲੇ ਜਾ ਕੇ ਪਤਾ ਲੱਗੂ। ਬੇਬੇ ਤਾਂ ਕਹਿੰਦੀ ਜਾਓ ਨਾ, ਕੀ ਕਰਨਾ ਉੱਥੇ ਤੁਸੀਂ। ਪੁੱਛਿਆ ਤਾਂ ਸੀ ਬੇਬੇ ਤੋਂ, ਕਿੰਨੇ ਵਾਰੀ ਪਹਿਲਾਂ ਪੁੱਛਿਆ ਮੈਂ।
ਜਾਣਾ ਤਾਂ ਪਊਗਾ, ਇੱਕ ਵਾਰ ਜਾ ਕੇ ਤਾਂ ਮੈਂ ਮਿਲੂੰਗੀ, ਫੇਰ ਹੀ ਪਤਾ ਲੱਗੂ ਅਸਲੀਅਤ ਦਾ।
ਚੱਲ ਹੋ ਜਾ ਤਿਆਰ ਫਿਰ ਚੱਲ ਵੜਦੇ ਆ। ਹੈਂ ਕਿ ਕੱਲ ਨੂੰ ਜਾਣਾ?
ਚੰਗਾ, ਚੱਲ ਪੈਂਦੇ ਆ।
ਹਾਂ, ਇਹਨੂੰ ਇੱਕ ਮਿੰਟ ਤੇ ਪਤਾ ਨਹੀਂ ਕੀ ਹੋ ਗਿਆ। ਲੈ ਚੱਲ ਦੇਖ ਕੇ ਤਾਂ ਇਹ ਬੇਬੇ ਦਾ ਵੀ ਹੱਕ ਸੱਚ ਨਿਕਲੂ। ਕਾਲਾ ਐਵੇਂ ਝੂਠ ਤਾਂ ਨਹੀਂ ਬੋਲਦਾ ਯਾਰ। ਕੀ ਪਤਾ ਉਹਨਾਂ ਕੋਲੇ ਗੱਲਾਂ ਕਰਦੀ ਹੋਵੇ ਕੋਈ ਪੜਦੇ ਦੀਆਂ ਭੂਆ, ਤਾਂ ਹੀ ਸਾਦੀ ਹੋਵੇ, ਕੀ ਪਤਾ ਕੋਲੇ ਕੋਈ ਗੱਲ ਹੀ ਦੱਸਣੀ ਹੋਵੇ। ਚੱਲ ਦੇਖਦੇ ਆ, ਬੇਬੇ ਨੂੰ ਨਹੀਂ ਦੱਸਦੇ, ਕਹਿ ਦਿੰਦਾ ਵੀ ਅਸੀਂ ਤਾਂ ਬਾਜ਼ਾਰ ਜਾਂਦੇ ਹਾਂ ਜਾਂ ਮੱਥਾ ਟੇਕ ਕੇ ਆਉਣੇ। ਬੇਬੇ ਨੇ ਪੈਰ ਤੇ ਪਾਣੀ ਪਾਈ ਨਹੀਂ ਦੇਣਾ, ਮੈਨੂੰ ਪਤਾ। ਦੇਖਦੇ ਆ। ਓਏ ਆ ਜਾ ਹਰਮਨ, ਕਿੰਨਾ ਕੁ ਟਾਈਮ ਲਾਏਗੀ?
ਹੋ ਗਈ ਜੀ।
ਕਿੱਧਰ ਚੱਲੇ ਹੋ?
ਹੈਂ?
ਮੈਂ ਤਾਂ ਚਾਹ ਬਣਾਈ ਜਾਂਦੀ, ਤੁਸੀਂ ਕਿੱਧਰ ਚੱਲੇ ਹੋ?
ਮੰਮੀ ਉਹ ਨਾ ਦਵਾਈ ਲੈਣ ਚੱਲੇ ਸੀ।
ਹਾਂ, ਉਹ ਇਹ ਨਾ ਢਿੱਡ ਢਿੱਡ ਜਾ ਕਰੀ ਜਾਂਦੀ ਰਹਿੰਦੀ ਆ ਬੇਬੇ, ਕਈ ਦਿਨ ਹੋ ਗਏ ਇਹਨੂੰ। ਮੈਂ ਕਿਹਾ ਚੱਲ ਅਲਟਰਾਸਾਊਂਡ ਕਰਾ ਲਿਆ ਹੁਣ, ਅੱਜ ਤੇਰੀ ਸੋਮਵਾਰ ਆ।
ਮੈਂ ਤਾਂ ਦੱਸਿਆ ਨਹੀਂ ਹਰਮਨ ਤੂੰ।
ਮੰਮੀ ਰਾਤ ਦਾ ਹੀ ਦਰਦ ਉੱਠਿਆ ਬਾਹਲਾ, ਮੈਨੂੰ ਐ ਸੀ ਵੀ ਚੱਲ ਦਵਾਈ ਖਾ ਕੇ ਲੋਟ ਹੋ ਜੂ।
ਤੇ ਹੋਰ
ਦਵਾਈ ਖਾਧੀ ਪਰ ਫਰਕ ਨਹੀਂ ਪਿਆ। ਹੁਣ ਮੈਨੂੰ ਐ ਵੀ ਚੱਲ ਇੱਕ ਵਾਰੀ ਅਲਟਰਾਸਾਊਂਡ ਕਰਾ ਲਈਏ, ਵਹਿਮ ਜਿਹਾ ਨਿਕਲ ਜੂ।
ਰਾਤ ਦੀਆਂ ਦੋ ਗੋਲੀਆਂ ਦੇ ਦਿੱਤੀਆਂ ਬੇਬੇ ਨੂੰ ਦਰਦ ਦੀਆਂ।
ਚੱਲ ਕੋਈ ਨਹੀਂ ਭਾਈ, ਲੈ ਆ ਫਿਰ ਦਵਾਈ।
ਤੇ ਹੋਰ
ਫਿਰ ਚਾਹ ਨਹੀਂ ਪੀਂਦੇ?
ਚਾਹ ਤਾਂ ਨਹੀਂ ਪੀਣੀ ਹੈਗੀ।
ਚਾਹ ਨੂੰ ਹੁਣ ਫਿਰ ਤੇ ਆਪ ਦਾ ਢਿੱਡ ਕੀ ਪਤਾ ਤੇ ਆਪ ਨਾਲ ਹੀ ਦੁਖੀ ਜਾਂਦਾ ਬੇਬੇ।
ਚੱਲ ਕੋਈ ਨਹੀਂ ਭਾਈ, ਫਿਰ ਮੈਂ ਆਪਦੇ ਜੋਗੀ ਬਣਾ ਲੈਂਦੀ ਹਾਂ।
ਤੇ ਹੋਰ
ਬਸ ਉਹ ਆ ਗਏ ਸੀ 2-3 ਘੰਟੇ 'ਚ ਹੀ।
2-3 ਘੰਟੇ ਨਹੀਂ, ਟਾਈਮ ਜ਼ਿਆਦਾ ਲੱਗ ਸਕਦਾ ਹੁੰਦਾਗਾ ਉੱਥੇ ਹਸਪਤਾਲਾਂ 'ਚ, ਕੀ ਪਤਾਗਾ।
ਭੀੜ ਵੀ ਬਥੇਰੀ ਹੁੰਦੀ ਆ ਜਿੱਥੇ ਜਾਣਾ ਸੀ।
ਚੱਲ ਕੋਈ ਨਹੀਂ ਪੁੱਤ, ਜਿੰਨਾ ਟਾਈਮ ਲੱਗੂ ਲੱਗੂਗਾ ਹੀ ਉਹ ਤਾਂ। ਮੈਂ ਤੁਹਾਨੂੰ ਕਦੋਂ ਆਖਿਆ ਵੀ ਹੁਣੀ ਮੁੜ ਆਇਓ? ਹੂੰ, ਵਗ ਜਾਓ।
ਚੱਲੀਏ ਫਿਰ ਆਪਾਂ।
ਤੇ ਚਾਹ ਨਹੀਂ ਪੂ, ਆ ਜਾ ਹੁਣ, ਤੂੰ ਤਾਂ ਲੇਟ ਕਰਾਈ ਜਾਂਦੀ ਆ।
ਚੱਲ ਸ਼ੁਕਰ ਆ ਮਹਾਂ ਕਿਤੇ ਮੰਮੀ ਸਾਹਮਣੇ ਨੀ ਦੱਸਦੇ।
ਕਹੀ ਤਾਂ ਜਾਂਦਾ ਵੀ ਚੱਲ ਉੱਥੇ ਪਤਾ ਨਹੀਂ ਕੀ ਕਰੀ ਜਾਂਦੀ ਆ ਮੈਨੂੰ।
ਚੰਗਾ ਧਿਆਨ ਰੱਖੀ ਮੰਮੀ।
ਕੋਈ ਨੀ। ਤੜਕੇ ਤਾਂ ਚੰਗੀ ਭਲੀ ਸੀ, ਰੋਟੀ ਟੁੱਕ ਵੀ ਖਾਧਾ, ਚਾਹ ਵੀ ਪੀਤੀ ਐ, ਐਡਾ ਛੇਤੀ ਇਹਦਾ ਢਿੱਡ ਵੀ ਦੁਖਣ ਲੱਗ ਗਿਆ। ਗੱਲ ਤਾਂ ਕੋਈ ਹੋਰ ਐ। ਆਹ ਛੋਰ ਜਿਹਾ ਵੀ ਮੈਥੋਂ ਗੱਲਾਂ ਲੁਕਾਉਣ ਲੱਗ ਗਿਆ। ਐਵੇਂ ਨਹੀਂ ਕਿਸੇ ਨੇ ਕਿਹਾ ਵੀ ਵਿਆਹ ਤੋਂ ਬਾਅਦ ਹਰੇਕ ਜਵਾਕ ਬਦਲ ਜਾਂਦਾ, ਤੇ ਉਹੀ ਰੰਗ ਜੇ ਮੈਨੂੰ ਲੱਗਦਾ ਇਹ ਦਿਖਾਉਣ ਲੱਗ ਗਏ ਮੈਨੂੰ।
ਆਏ ਹਾਏ, ਆ ਢੂਹੀ ਜੀ ਨੇ ਨਾ ਕੰਮ ਹੀ ਨਹੀਂ ਕੋਈ ਕਰਨ ਦਿੰਦੀ। ਆਪ ਤਾਂ ਜਾਨ ਛਡਾ ਗਿਆ ਆ, ਮੈਨੂੰ ਵੀ ਬਿਪਤਾ ਚ ਪਾ ਗਿਆ। ਵੇ ਰੱਬਾ, ਮੈਨੂੰ ਵੀ ਸੱਦ ਲਾ ਆਪਦੇ ਕੋਲ ਹੀ, ਭਰਾ ਖਹਿੜਾ ਛੁੱਟੂਗਾ। ਕੀ ਕਰਾਉਣਾ ਇਹੋ ਜਿਹੀ ਜ਼ਿੰਦਗੀ ਤੋਂ। ਹਾਏ।
ਭੂਆ ਤਾਂ ਲੈ ਬੌਂਕਰ ਮਾਰੀ ਜਾਂਦੀ। ਸਤਿ ਸ਼੍ਰੀ ਅਕਾਲ ਭੂਆ, ਹੋਰ ਠੀਕ ਆ?
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ। ਹੋਰ ਕਿਵੇਂ? ਮੈਂ ਤਾਂ ਲੈ ਮੇਰੀਆਂ ਤਾਂ ਅੱਖਾਂ ਤਰਸ ਗਈਆਂ ਸੀ ਵੀ ਵਿਆਹ 'ਚ ਤਾਂ ਨਹੀਂ ਬੁਲਾਇਆ, ਕਦੋਂ ਮੈਂ ਆਪਦੀ ਨੂੰਹ ਨੂੰ ਦੇਖ ਲਾਂ।
ਦੇਖ ਲੈ ਹੁਣ।
ਹਾਂ ਪੁੱਤ।
ਆ ਜਾ, ਬਹਿ ਕੇ ਗੱਲ ਕਰਦੇ। ਬਾਹਲਾ ਦਮ ਚੜਾਇਆ ਤੂੰ, ਨਾ ਲਿਆ ਕਰ ਇਹ ਜੇ ਪੰਗੇ।
ਵੇ ਪੁੱਤ, ਹੋਰ ਕਿਹਨੇ ਕਰਨਾ? ਆਏ ਗਏ ਦਾ ਘਰ ਹੈ, ਐ ਹੁੰਦਾ ਹੈ, ਜਿਉਂਦੇ ਬੰਦੇ ਨੂੰ ਆਸ ਹੁੰਦੀ ਹੈ ਵੀ ਕੋਈ ਆ ਹੀ ਜਾਂਦਾ ਭੈਣ ਭਾਈ। ਹੈ ਆ ਦੇਖ ਲੈ।
ਘਰੇ ਹੋਰ ਕੋਈ ਹੈ ਨਹੀਂ ਜੀ ਘਰੇ?
ਕਿਹਨੇ ਹੋਣਾ ਘਰੇ ਪੁੱਤ?
ਬੈਠੋ ਬੈਠੋ।
ਤੈਨੂੰ ਪਤਾ ਨਹੀਂ?
ਬਹਿ ਜਾ ਪੁੱਤ, ਬਹਿ ਜਾ,
ਪਰ ਤੂੰ ਪੁੱਛੇਂਗੀ ਤਾਂ ਫੇਰ ਹੀ ਪਤਾ ਹੋਊਗਾ।
ਬਹਿ ਜਾ। ਆਏ। ਹੋਰ ਪੁੱਤ?
ਪਾਣੀ ਤਾਂ ਨਹੀਂ ਪੀਣਾ? ਮੈਂ ਲਿਆਦਾ?
ਨਹੀਂ ਨਹੀਂ, ਬਸ ਪਾਣੀ ਨੂੰ ਲੋੜ ਹੀ ਨਹੀਂ।
ਨਾ, ਮੈਂ ਲਿਆ ਕੇ ਦਿੰਨੀ ਆ।
ਨਾ ਨਾ ਭੂਆ, ਤੁਸੀਂ ਬੈਠੋ।
ਨਹੀਂ ਭੂਆ, ਪਾਣੀ ਨੂੰ ਕੀ ਆ।
ਮੈਂ ਪੁੱਛਦੀ ਸੀ ਭੂਆ ਵੀ ਆਪਣੇ ਘਰੇ ਕੋਈ ਦੀਂਦਾ ਨਹੀਂ ਹੈਗਾ, ਹੈ ਨਹੀਂ?
ਹੋਰ ਦੱਸ।
ਲੈ ਪੁੱਠੀ ਗੱਲ ਫੇਰ। ਫੁੱਫੜ ਹੈ ਨਹੀਂਗਾ,
ਬੱਚੇ ਤਾਂ ਹੋਣਗੇ ਹੀ।
ਬੱਚੇ ਵੀ ਹੈ ਨਹੀਂਗੇ, ਕੁੜੀ ਆ ਉਹ ਵਿਆਹੀ ਹੋਈ ਹੈ ਇੱਕ।
ਪੁੱਤ, ਮੈਂ ਤਾਂ ਪੇਕਿਆਂ ਵੱਲੋਂ ਆਸ ਰਹਿੰਦੀ ਹੈ ਵੀ ਕੋਈ ਆਵੇ, ਬਸ ਬਾਹਰ ਬੰਨੀ ਝਾਕਦੀ ਰਹਿੰਦੀ ਹਾਂ ਵੀ ਕਦੋਂ ਮੇਰਾ ਪੁੱਤ ਆਊਗਾ। ਹੈਂ, ਭਤੀਜਿਆਂ ਦੀ ਆਸ ਹੁੰਦੀ ਹੈ।
ਭੂਆ ਜੀ, ਇੱਕ ਗੱਲ ਪੁੱਛਾਂ, ਤੁਸੀਂ ਵਿਆਹ 'ਚ ਕਿਉਂ ਨਹੀਂ ਆਏ? ਹਾਲਾਂਕਿ ਮੇਰੀ ਮੰਮੀ ਨੇ ਤੁਹਾਨੂੰ ਇਨਵਾਈਟ ਵੀ ਕੀਤਾ ਸੀ, ਤੁਹਾਨੂੰ ਸੱਦਾ ਵੀ ਦੇ ਕੇ ਆਏ ਸੀ।
ਪੁੱਤ, ਵਿਆਹ 'ਚ ਤਾਂ ਨਾ ਜੇ ਫੋਨ ਕਰਦੇ ਮੈਂ ਭੱਜੀ ਆਉਂਦੀ, ਸੱਦਣ ਦੀ ਕੀ ਲੋੜ ਸੀ, ਫੋਨ ਤੇ ਹੀ ਆ ਜਾਣਾ ਸੀਗਾ।
ਨਹੀਂ ਭੂਆ, ਕਾਰਡ ਭੇਜਿਆ ਤਾਂ ਸੀਗਾ। ਬੇਬੇ ਨੂੰ ਮੈਂ ਪੁੱਛਿਆ ਸੀ, ਉਹ ਕਹਿੰਦੀ ਲਾਗੀ ਹੱਥ ਕਾਰਡ ਭੇਜਿਆ ਗਾ, ਤੇ ਤੇਰੇ ਕੋਲੇ ਫਿਰ ਕਾਰਡ ਕਿਉਂ ਨਹੀਂ ਪਹੁੰਚਿਆ?
ਨਾ ਪੁੱਤ, ਮੇਰੇ ਕੋਲ ਤਾਂ ਕੋਈ ਕਾਰਡ ਨਹੀਂ ਪਹੁੰਚਿਆ। ਕਮਲਾ ਹੋਇਆ, ਜੇ ਕਾਰਡ ਪਹੁੰਚਿਆ ਹੁੰਦਾ ਮੈਂ ਭਾਵੇਂ ਆਉਂਦੀ ਨਾ।
ਭੂਆ ਮੇਰੀ ਗੱਲ ਸੁਣ, ਮੈਨੂੰ ਲੈ ਜੇ ਹਰਮਨ ਦੇ ਸਿਰ ਦੀ ਸਹੁੰ ਲੱਗੇ, ਮੈਨੂੰ ਬੇਬੇ ਨੇ ਇਹ ਗੱਲ ਕਹੀ ਹੈ, ਕਹਿੰਦੀ ਮੈਂ ਲਾਗੀ ਦੇ ਹੱਥ ਕਾਰਡ ਭੇਜਿਆ ਗਾ।
ਚੱਲ ਪੁੱਤ, ਲਾਗੀ ਭੁੱਲ ਗਿਆ ਹੋਊਗਾ, ਕੋਈ ਨਹੀਂ ਫਿਰ, ਲਾਗੀ ਭੁੱਲ ਗਿਆ ਹੋਊਗਾ।
ਲਾਗੀ ਦੀ ਵੀ ਪੱਟੂ ਸੰਗੀ ਫਿਰ ਮੈਂ, ਜੇ ਹਾਈ ਗੱਲ ਆ, ਭੁੱਲ ਕਿਵੇਂ ਗਿਆ ਹੋਊਗਾ, ਲਾਗ ਤਾਂ ਪੂਰਾ ਲੈ ਗਿਆ।
ਇਹਦਾ ਮਤਲਬ ਵੀਰ ਜੀ ਜੋ ਕਹਿੰਦੇ ਸੀ ਸੱਚ ਕਹਿੰਦੇ ਸੀ, ਮੰਮੀ ਨੇ ਆਪਾਂ ਤੋਂ ਬਹੁਤ ਵੱਡਾ ਲੁਕੋ ਰੱਖਿਆ।
ਮੰਮੀ ਤਾਂ ਕਹੀ ਜਾਂਦੀ ਆ ਹਰਮਨ ਵੀ ਕਾਰਡ ਮੈਂ ਭੇਜਿਆ ਗਾ।
ਤੇ ਇੱਧਰੋਂ ਭੂਆ ਫਿਰ ਝੂਠ ਬੋਲਦੀ ਹੈ।
ਭੂਆ ਤਾਂ ਆਪ ਕਹੀ ਜਾਂਦੀ ਆ ਵੀ ਸੱਚ ਆ, ਜਦੋਂ ਕੋਲੇ ਉਹਦੇ ਕੋਈ ਸੱਦਾ ਹੀ ਨਹੀਂ ਆਇਆ, ਉਸ ਕਹੀ ਤਾਂ ਜਾਂਦੀ ਆ, ਕਹਿੰਦੀ ਫੋਨ ਵੀ ਆ ਜਾਂਦਾ। ਫੋਨ ਤਾਂ ਮੈਂ ਵੀ ਭੂਆ ਗਲਤੀ ਮੰਨਦਾ, ਅਸੀਂ ਵੀ ਕਾਹਲੀ 'ਚ ਮੈਂ ਵੀ ਕਰਨਾ ਭੁੱਲ ਗਿਆ ਤੈਨੂੰ।
ਚੱਲ।
ਭੂਆ ਕੋਈ ਗੱਲ ਨਹੀਂ, ਤੁਸੀਂ ਘਬਰਾਓ ਨਾ, ਅਸੀਂ ਹੈਗੇ ਹਾਂ ਤੁਹਾਡੇ ਨਾਲ। ਅੱਜ ਤੋਂ ਬਾਅਦ ਤੁਸੀਂ ਇਹ ਨਹੀਂ ਸੋਚਣਾ ਹੈਗਾ ਵੀ ਤੁਹਾਡੇ ਪੇਕੇ ਘਰ 'ਚ ਤੁਹਾਡਾ ਕੋਈ ਖੈਰ ਸੁੱਖ ਪੁੱਛਣ ਵਾਲਾ ਹੈ ਨਹੀਂਗਾ। ਹੈਗੇ ਆ ਸੁੱਖ ਨਾਲ ਅਸੀਂ।
ਹਾਂ ਲੈ।
ਹਾਂ ਪੁੱਤ, ਇਹ ਤਾਂ ਹੈਗਾ ਆ, ਹੁਣ ਕਾਲਾ ਤਾਂ ਆ ਜਾਂਦਾ, ਪਰ ਤੁਹਾਨੂੰ ਵਾਹਵਾ ਟਾਈਮ ਹੋ ਗਿਆ ਆਏ ਨਹੀਂ ਸੀਗੇ। ਮੇਰਾ ਮਨ ਦੁਖੀ ਜਿਹਾ ਸੀਗਾ ਵੀ ਕੇਰਾਂ ਤੁਸੀਂ ਵੀ ਮਿਲ ਜਾਓ ਆ ਕੇ।
ਉਹ ਕਹਿੰਦੇ ਹੁੰਦੇ ਨੇ ਨਾ ਭੂਆ, ਕੰਨੀ ਸੁਣੀ ਗੱਲ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਸ਼ਾਇਦ ਮੈਂ ਵਿਸ਼ਵਾਸ ਕਰ ਲਿਆ ਸੀ, ਮੇਰੀ ਗਲਤੀ ਹੈ।
ਹੁਣ ਪਤਾ ਲੱਗ ਗਿਆ ਮੈਨੂੰ।
ਤੈਨੂੰ ਐਡੀ ਜਲਦੀ ਕਿਵੇਂ ਪਤਾ ਲੱਗ ਗਿਆ ਹਰਮਨ? ਉਹ ਤਾਂ ਭੁਲੇਖਾ ਲੱਗ ਗਿਆ ਲਾਗੀ ਨੂੰ, ਉਧਰੋਂ ਭੂਆ ਨੂੰ ਹੈ।
ਭੁਲੇਖਾ ਨਹੀਂ ਲੱਗਿਆ। ਭੂਆ ਜੀ, ਮੈਨੂੰ ਐਂ ਦੱਸੋ, ਮੇਰੀ ਮੰਮੀ ਦਾ ਫੋਨ ਨਹੀਂ ਆਇਆ ਕਦੇ ਤੁਹਾਨੂੰ?
ਨਾ ਪੁੱਤ, ਮੇਰੇ ਕੋਲ ਤਾਂ ਫੋਨ ਨਹੀਂ ਆਇਆ ਗਾ। ਆ ਲਾਇਆ ਇੱਕ ਵਾਰੀ, ਇੱਕ ਦੋ ਵਾਰੀ ਤੇਰੀ ਮਾਂ ਨੂੰ ਫੋਨ, ਚੱਕਿਆ ਨਹੀਂ ਪਰ ਉਹਨੇ।
ਉਹ ਤਾਂ ਕਹਿੰਦੀ ਮੇਰੀ ਗੱਲ ਹੋਈ ਆ ਦੋ ਚਾਰ ਵਾਰੀ ਅੱਗੇ, ਤੁਹਾਡੀ ਭੂਆ ਤਾਂ ਬਾਹਲੀ ਗੁੱਸੇ ਆ ਫੋਨ ਤੇ।
ਬਸ ਕਰੋ ਜੀ, ਕਾਹਨੂੰ ਪਰਦੇ ਪਾਈ ਜਾਂਦੇ ਹੋ ਮੰਮੀ ਦੀਆਂ ਗੱਲਾਂ ਤੇ।
ਚੱਲ ਕੋਈ ਨਾ ਪੁੱਤ, ਪਹਿਲੀ ਵਾਰੀ ਆਈ ਆ, ਕਾਹਨੂੰ, ਚੱਲ ਛੱਡ ਖਹਿੜਾ।
ਭੂਆ ਜੀ, ਮੈਨੂੰ ਨਹੀਂ ਸੀ ਪਤਾ ਕਿ ਤੁਹਾਡੇ ਆਹ ਹਾਲਾਤ ਨੇ। ਮੈਨੂੰ ਤਾਂ ਜੋ ਕਿਹਾ ਗਿਆ ਉਹੀ ਮੈਂ ਮੰਨ ਲਿਆ ਉੱਥੇ, ਤਾਂ ਹੀ ਤਾਂ ਮੈਂ ਤੁਹਾਨੂੰ ਨਫ਼ਰਤ ਕਰੀ ਜਾਂਦੀ ਸੀ। ਅੱਜ ਪਤਾ ਲੱਗਿਆ ਹੈਗਾ ਕਿ ਤੁਸੀਂ ਕਿੰਨੇ ਔਖੇ ਦਿਨ ਕੱਢ ਰਹੇ ਹੋਗੇ।
ਪੁੱਤ, ਤੇਰੇ ਫੁੱਫੜ ਮੁੱਕਣ ਤੋਂ ਬਾਅਦ ਮੈਨੂੰ ਤਾਂ ਬਸ ਆਪਦੇ ਪੇਕਿਆਂ ਦਾ ਸਹਾਰਾ, ਆਪਦੇ ਭਤੀਜੇ ਦਾ ਹੀ ਸਹਾਰਾ ਸੀਗਾ ਵੀ ਇਹ ਦੁੱਖ ਦੇ ਸੁੱਖ ਦੇ ਮੇਰੇ ਤੋਂ ਪਾਸਾ ਨਹੀਂ ਵੱਟਦੇ। ਪਰ ਮੇਰੇ ਵੀ ਮਨ 'ਚ ਆਹ ਵਿਆਹ ਵਾਲਾ ਵੈਰਾਗ ਜਿਹਾ ਹੀ ਰਹਿ ਗਿਆ। ਚੱਲ ਜੇ ਵਿਆਹ 'ਚ ਸੱਦ ਲੈਂਦੇ। ਚੱਲ ਛੱਡ ਖਹਿੜਾ, ਕੋਈ ਨਹੀਂ। ਸੱਦਿਆ ਤਾਂ ਹੈਗਾ ਸੀ ਇਹਨਾਂ ਨੇ, ਉਹ ਵਿਚਾਰਾ ਲਾਗੀ ਨਹੀਂ ਪਹੁੰਚਿਆ, ਭੁੱਲ ਗਿਆ ਹੋਊਗਾ।
ਉਹ ਚੱਲ ਕੋਈ ਨਹੀਂ ਭੂਆ, ਹੁਣ ਤਾਂ ਵੇਲਾ ਜਿਹੜਾ ਟੱਪ ਗਿਆ ਉਹ ਤਾਂ ਟੱਪ ਗਿਆ, ਹੁਣ ਵਾਲਾ ਆਉਣ ਵਾਲਾ ਦੇਖੋ। ਦੂਜੀ ਗੱਲ ਆਇਆ, ਤੂੰ ਚੱਲ ਸਾਡੇ ਨਾਲ, ਅਸੀਂ ਤੈਨੂੰ ਉੱਥੇ ਹੀ ਲੈ ਜਾਣਾ, 10 ਦਿਨ ਲਾਇਆ ਉੱਥੇ। ਨਾਲੇ ਤੂੰ ਡੰਗਰਾਂ ਤੋਂ ਕੀ ਕਰਾਉਣਾ ਇੱਥੇ, ਕਦੇ ਤਿਲਕ ਕੇ ਡਿੱਗ ਪਏਂਗੀ ਹੈ, ਸੱਟ ਖਾ ਲੇਂਗੀ, ਵੇਚ ਇਹਨਾਂ ਨੂੰ ਪਰੇ।
ਨਾ ਪੁੱਤ, ਇਹ ਸੁੰਨੇ ਘਰ ਦਾ ਸਹਾਰਾ ਹੈ ਮੇਰਾ, ਇਹਨਾਂ ਨਾਲ ਜੀ ਜਿਹਾ ਲੱਗਿਆ ਰਹਿੰਦਾ ਮੇਰਾ, ਨਹੀਂ ਤਾਂ ਉਹੀ ਗੱਲ ਕੰਧਾਂ ਵੀ ਖਾਣ ਨੂੰ ਆਉਂਦੀਆਂ ਇਕੱਲੀ ਨੂੰ ਤਾਂ।
ਸਹੀ ਕਹਿੰਦੇ ਹੋ ਭੂਆ।
ਪੁੱਤ, ਤੁਸੀਂ ਆ ਕੇ ਜਾਇਆ ਕਰੋ ਮੇਰੇ ਕੋਲ।
ਉਹ ਕੋਈ ਨਾ ਭੂਆ, ਹੁਣ ਅਸੀਂ ਆਇਆ ਕਰਾਂਗੇ।
ਹਾਂ ਭੂਆ, ਰੋਵੋ ਨਾ ਤੁਸੀਂ, ਆਇਆ ਕਰਾਂਗੇ ਹੁਣ ਅਸੀਂ। ਨਾਲੇ ਹਾਂ, ਤੁਹਾਡਾ ਆਪਣਾ ਘਰ ਹੈ ਉਹ, ਤੁਹਾਡੇ ਮਾਂ ਪਿਓ ਦਾ ਘਰ ਹੈਗਾ, ਜਦੋਂ ਮਰਜ਼ੀ ਆਓ ਤੁਸੀਂ।
ਲੈ ਪੁੱਤ, ਮੇਰੀ ਤਾਂ ਨੂੰਹ ਬਾਹਲੀ ਹੋਈ ਸਿਆਣੀ ਐ। ਬਹਿ ਜਾ, ਚਾਹ ਦੀ ਘੁੱਟ ਬਣਾ ਕੇ ਲਿਆਉਣੀ ਆ ਮੈਂ।
ਉਹ ਨਹੀਂ ਨਹੀਂ ਭੂਆ, ਤੂੰ ਬੈਠ, ਅਸੀਂ ਤੇਰੇ ਲਈ ਲੈ ਕੇ ਆਏ ਆ ਕੁਛ।
ਲੈ ਕਮਲਾ, ਕੀ ਲਿਆਇਆ ਮੇਰੇ ਵਾਸਤੇ?
ਹਾਂ, ਛੂਟ ਲਿਆਏ ਆ ਦੋ ਹੈ,
ਕੁੜੀ ਦੇ ਘਰ ਖਾਲੀ ਹੱਥ ਥੋੜੀ ਆ ਜਾਂਦੇ। ਆ ਲਓ।
ਓਹੋ ਪੁੱਤ, ਇਹਨਾਂ ਨੂੰ ਦੱਸ ਕੀ ਸੀਗਾ ਸੂਟਾਂ ਨੂੰ?
ਉਹ ਮਿਠਾਈ ਦੇ ਡੱਬੇ ਪਏ ਸੀਗੇ ਪਿੱਛੇ।
ਉਹ ਚੱਕ ਲੈਨੇ ਆ, ਕੋਈ ਨਹੀਂ, ਅੰਦਰ ਬੈਠਾਂਗੇ, ਚਾਹ ਪੀਵਾਂਗੇ, ਡਿੱਗੀ 'ਚ ਪਏ ਆ, ਉਹ ਕੱਢ ਲੈਨੇ ਆ।
ਭੂਆ, ਨਾਲੇ ਤੇਰੇ ਵਾਸਤੇ ਬਰਫੀ ਲੈ ਕੇ ਆਵਾਂਗੇ। ਤੁਸੀਂ ਬੈਠੋ ਦੋਨੇ ਜਣੇ, ਮੈਂ ਚਾਹ ਬਣਾ ਕੇ ਲਿਆਉਣੀ ਆਂਗੀ।
ਤੇ ਹੋਰ ਹਾਂ,
ਲੈ ਦੇਖ ਲੈ, ਆਉਂਦਿਆਂ ਸਾਰ ਹੀ ਸਾਂਭ ਲੈਨੇ ਤਾਂ ਚੁੱਲ੍ਹਾ ਵੀ ਮੈਂ ਚਾਹ ਬਣਾ ਕੇ ਲਿਆਉਣੀ ਆ।
ਉਹ ਚੱਲ ਐਂ ਤਾਂ ਕੰਮ ਵਾਲੀ ਆ ਭੂਆ, ਇਹ ਸਿਆਣੀ ਆ ਹੈਂ। ਨਾਲ ਤੂੰ ਐਂ ਕਰ, ਤੂੰ ਮੇਰੀ ਗੱਲ ਸੁਣ, ਜਦੋਂ ਤੇਰਾ ਜੀ ਕਰੇ ਮੈਨੂੰ ਫੋਨ ਮਾਰਿਆ ਕਰ, ਜਿੰਨੇ ਦਿਨ ਤੂੰ ਕਹੇਂਗੀ ਮੈਂ ਤੇਰੇ ਕੋਲ ਇੱਥੇ ਰਹਿ ਜਾਇਆ ਕਰੂੰਗਾ। ਹੋਰ ਦੱਸ ਹੈਂ?
ਪੁੱਤ, ਤੇਰੀ ਮਾਂ ਦਾ ਸੁਭਾਅ ਨਹੀਂ, ਮੈਨੂੰ ਐ ਰਹਿੰਦਾ ਵੀ ਐਵੇਂ ਤੇਰੇ ਨੂੰ ਲੜੂਗੀ। ਹੈਂ।
ਉਹ ਕੋਈ ਨਹੀਂ, ਮੈਨੂੰ ਲੜੂਗੀ ਹੈ, ਮੈਂ ਕਹਿ ਦੂੰਗਾ ਹੈ ਵੀ ਆਪਣੀ ਗਲਤੀ ਆਪਾਂ ਨੂੰ ਮੰਨਣੀ ਪਊਗੀ ਹੈ, ਵੱਡੇ ਥਾਂ ਤੂੰ ਵੀ।
ਹਾਂ ਪੁੱਤ, ਚੱਲ ਕੋਈ ਨਹੀਂ ਐ ਤਾਂ ਆਹ ਨਾਲੇ ਲੀੜੇ ਕੱਪੜੇ ਦੀ ਮੈਨੂੰ ਕੋਈ ਭੁੱਖ ਨਹੀਂ ਪੁੱਤ, ਬਸ ਮੈਨੂੰ ਤਾਂ ਖਾਲੀ ਹੱਥ ਮਿਲ ਜਾ ਕਰੋ, ਇੰਨੇ ਹੀ ਬਥੇਰਾ।
ਉਹ ਕੋਈ ਨਾ ਭੂਆ, ਜਿਹੜੀ ਮੋਹ ਕਹਿੰਦੇ ਨੇ ਨਾ ਮਨਾਂ 'ਚ ਮੈਲ ਆ, ਉਹ ਕੋਲੇ ਬਹਿ ਕੇ ਹੀ ਨਿਕਲਦੀ ਹੁੰਦੀ ਆ, ਅੱਜ ਨਿਕਲ ਗਈ ਨਾ, ਹੁਣ ਬਸ ਆਪਾਂ ਵਧੀਆ ਵਰਤਾਂਗੇ, ਇੱਕ ਦੂਜੇ ਨਾਲ ਰਹਾਂਗੇ। ਤੇ ਆ ਚਾਹ ਪੀਣੇ, ਅੰਦਰ ਚੱਲਦੇ ਆਂ ਹੈਂ।
ਹਾਂ, ਚੱਲ ਪੁੱਤ ਅੰਦਰ।
ਆ ਮੈਂ ਚੱਕ ਲੈਣਾ, ਕੋਈ ਛੱਡ ਦੇ। ਨਾਲੇ ਆ ਪੰਗੇ ਮੈਂ ਤਾਂ ਕਹਿੰਦਾ ਛੱਡ ਦੇ, ਪਸ਼ੂਆਂ ਪਸ਼ੂਆਂ ਦੇ ਲੈਣੇ ਤੂੰ।
ਬੇ ਪੁੱਤ, ਇਹ ਵੀ ਪੰਗੇ ਲੈਣੇ ਪੈਂਦੇ ਆ, ਪਸ਼ੂਆਂ ਨੂੰ ਵੀ ਰੱਖਣਾ ਪੈਂਦਾ ਹੈ।